ਵਾਲਾ ਸਾਰਿਆਂ ਦਾ, ਤੇ ਆਪਣੇ ਕੋਲ ਖੜੇ ਆ ਡਾਕਟਰ ਨਿਰਮਲ ਸਿੰਘ ਭੁੱਲਰ, ਪਿੰਡ ਗੋਬਿੰਦਪੁਰਾ, ਤੇ ਆਪਾਂ ਪਿੰਡ ਗੰਗਾ ਚੱਲੇ ਆ ਵੀਡੀਓ ਬਣਾਉਣ। ਰਿਪੀਟਰ ਪਸ਼ੂ ਦੀ ਵੀਡੀਓ ਸੀ। ਵੀਡੀਓ ਨੂੰ ਸਟਾਰਟਿੰਗ ਤੋਂ ਐਂਡ ਤੱਕ ਜਰੂਰ ਦੇਖਿਓ। ਚੱਲੀਏ ਫਿਰ?
ਹੋਰ ਚਲੋ ਜੀ।
ਚਲੋ ਜੀ।
ਭਾਈ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਡਾਕਟਰ ਨਿਰਮਲ ਸਿੰਘ ਭੁੱਲਰ। ਆਪਾਂ ਖੜੇ ਹਾਂ ਜੀ ਪਿੰਡ ਗੰਗਾ, ਬਾਈ ਚੀਨ ਸਿੱਧੂ ਦੇ ਘਰੇ, ਤੇ ਜੋ ਕਿ ਆਪਣਾ ਨਥਾਣੇ ਦੇ ਬਿਲਕੁਲ ਨੇੜੇ ਤੇ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ ਜੀ। ਆਪਾਂ ਬਾਈ ਦੀ ਰਿਪੀਟਰ ਝੋਟੀ ਦਾ ਟ੍ਰੀਟਮੈਂਟ ਕਰਿਆ ਸੀਗਾ, ਉਹ ਮੱਝ ਆਪਣੇ ਪਿੱਛੇ ਖੜੀ ਹੈ ਜੀ ਆਹ। ਤੇ ਇਹਨੂੰ ਮੱਝ ਨੂੰ ਸੂਏ ਨੂੰ ਜੀ ਹੋ ਗਏ ਤਿੰਨ ਸਾਲ। ਤੇ ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਹਰਿਆਣੇ ਚੋਂ ਝੋਟੀ ਲੈ ਕੇ ਆਇਆ ਸੀਗਾ, ਇਹ ਪੂਰੇ ਸ਼ੌਂਕ ਨਾਲ ਪਾਲੀ ਸੀ ਬਾਈ ਨੇ। ਇੱਕ ਸੂਆ ਸੂਈ ਕਿ ਦੋ ਸੂਈ ਸੀਗੀ?
ਇੱਕ ਸੂਈ ਹੈ ਪਹਿਲੀ।
ਇੱਕ ਸੂਆ ਸੂਈ ਹੈ ਜੀ, ਤੇ ਤਿੰਨ ਸਾਲ ਤੋਂ ਰਿਪੀਟ ਸੀਗੀ ਜੀ ਇਹ। ਤੇ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ ਜੀ। ਤੇ ਕਿੰਨਾ ਸਮਾਂ ਹੋ ਗਿਆ? ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿੰਨਾ ਸਮਾਂ ਹੋ ਗਿਆ ਜੀ ਇਹਨੂੰ ਆਪਣੇ?
ਇਹਨੂੰ ਤਿੰਨ ਸਾਲ ਹੋ ਗਏ।
ਠੀਕ ਹੈ ਜੀ।
ਹੂੰ।
ਤੇ ਕਿੰਨੇ ਕੁ ਟੀਕੇ ਧਰਾਤੇ ਸੀਗੇ ਜੀ ਪਹਿਲਾਂ?
ਇਹ ਤਿੰਨ ਵਾਰਾਂ ਤਾਂ ਆਪਾਂ ਵੀ ਸਾਂਭ ਤੋਂ ਕਰਵਾਤੀ ਸੀ ਤੇ ਤਿੰਨ ਵਾਰਾਂ ਇਹਦੀ ਮੰਨ ਕੇ ਟੀਕੇ ਭਰਾਤੇ ਸੀ, ਵੀ ਰਹੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਉਦੋਂ ਪਹਿਲਾਂ ਆਪਣੇ ਕਿੰਨੇ ਡਾਕਟਰ ਜਵਾਬ ਦੇ ਗਏ ਸੀਗੇ?
ਆਪਾਂ ਚਾਰ ਡਾਕਟਰ ਬਦਲਦੇ ਸੀ
ਠੀਕ ਹੈ ਜੀ। ਬਾਈ ਦੇ ਦੱਸਣ ਮੁਤਾਬਕ ਵੀ ਚਾਰ ਡਾਕਟਰਾਂ ਨੇ ਹੱਥ ਖੜੇ ਕਰਤੇ ਸੀ ਵੀ ਨਹੀਂ ਰਹਿੰਦੀ ਮੱਝ।
ਹਾਂ
ਤੇ ਉਸ ਤੋਂ ਬਾਅਦ ਆਪਾਂ ਇਹਦਾ ਟ੍ਰੀਟਮੈਂਟ ਸ਼ੁਰੂ ਕਰਤਾ ਸੀਗਾ। ਅੰਦਰੋਂ ਸਾਰੇ ਕੈਮਰੇ ਨਾਲ ਚੈੱਕ ਕਰਤੀ ਸੀਗੀ, ਅੰਦਰੋਂ ਸਹੀ ਸੀਗੀ ਮੱਝ ਬਿਲਕੁਲ। ਪ੍ਰੋਬਲਮ ਕੀ ਸੀ ਇਹਨੂੰ? ਪ੍ਰੋਬਲਮ ਸੀਗੀ ਆਂਡਾ ਬਣਨ ਦੀ, ਅੰਡਾ ਨਹੀਂ ਬਣਦਾ ਸੀਗਾ ਤਾਂ ਕਨਸੀਵ ਨਹੀਂ ਕਰਦੀ ਸੀਗੀ ਉਹ। ਤੇ ਬਾਈ ਨੂੰ ਪਹਿਲੇ ਦਿਨ ਹੀ ਦੱਸਤਾ ਸੀਗਾ ਵੀ ਸਮਾਂ ਲੱਗੂਗਾ ਦੋ ਤਿੰਨ ਮਹੀਨਿਆਂ ਦਾ ਜੀ। ਤੇ ਟ੍ਰੀਟਮੈਂਟ ਸ਼ੁਰੂ ਕੀਤਾ ਤੇ ਆਪਣੀ ਇਹ ਮੱਝ ਅੱਜ ਢਾਈ ਮਹੀਨਿਆਂ ਦੇ ਨੇੜੇ ਗੱਭਣ ਹੋ ਗਈ ਹੈ ਨਾ ਜੀ?
ਹਾਂ, ਢਾਈ ਮਹੀਨੇ ਹੋ ਗਏ।
ਹਾਂਜੀ। ਤੇ ਇਹ ਮੱਝ ਢਾਈ ਮਹੀਨਿਆਂ ਦੀ ਗੱਭਣ ਹੋ ਗਈ ਸੀਗੀ। ਬਾਈ ਨੂੰ ਆਪਾਂ ਪੁੱਛਦੇ ਆਂ ਵੀ ਬਾਈ ਦਾ ਜਦੋਂ ਵੀ ਚਾਰ ਡਾਕਟਰ ਜਵਾਬ ਦੇ ਗਏ, ਉਦੋਂ ਕੀ ਵਿਚਾਰ ਸੀਗਾ ਜੀ ਇਹਦਾ ਮੱਝ ਬਾਰੇ?
ਆਪਣੇ ਵਿਚਾਰ ਤਾਂ ਇਹ ਸੀ ਵੀ ਮੈਂ ਤਾਂ ਵੀ ਕੱਟਿਆਂ ਨੂੰ ਵੇਚਣੀ ਸੀਗੀ।
ਠੀਕ ਹੈ ਜੀ।
ਹਾਂ, ਵੀ ਇੰਨੇ ਪੈਸੇ ਬਹੁਤ ਲਾਤੇ ਸੀ ਮੈਂ, ਚਾਰ ਡਾਕਟਰ ਜਵਾਬ ਹੀ ਦੇ ਗਏ ਸੀ।
ਹਾਂ, ਠੀਕ ਹੈ।
ਇਹ ਕਹਿੰਦਾ ਪੈਕ ਕੀਤਾ ਸੀਗਾ, ਉਹ ਵੀ ਹੱਥ ਖੜੇ ਕਰ ਗਏ ਨਹੀਂ ਵੀ ਆਪਾਂ ਨੂੰ ਤਾਂ।
ਹਾਂਜੀ। ਠੀਕ ਹੈ ਜੀ। ਠੇਕਾ ਕੀਤਾ ਸੀਗਾ ਮੰਨ ਲਓ।
ਹਾਂ, ਠੇਕਾ ਕੀਤਾ ਸੀ ਉਹਨੇ ਮੇਰਾ।
ਹਾਂਜੀ।
ਹਾਂ।
ਹਾਂ, ਆਪਾਂ ਬਾਈ ਨਾਲ ਕੋਈ ਠੇਕਾ ਨਹੀਂ ਕਰਿਆ ਸੀਗਾ ਜੀ। ਤੇ ਆਪਾਂ ਮੰਨ ਲਓ ਵੀ ਆਪਦੀ ਜਿੰਨੀ ਕੁ ਟੀਕਿਆਂ ਦੀ ਸੀਗੀ ਉਹ ਮਿਹਨਤ ਲਈ ਸੀਗੀ, ਕੋਈ ਠੇਕਾ ਨਹੀਂ ਕਰਿਆ ਸੀਗਾ। ਤੇ ਨਾ ਹੀ ਆਪਾਂ ਵੀ ਮੰਨ ਲਓ ਠੇਕੇ ਦੇ ਵਿੱਚ ਆਪਣੀ ਇਹ ਇਹਦੇ ਦੋ ਹੀ ਟੀਕੇ ਧਰੇ ਸੀਗੇ, ਇੱਕ ਸ਼ਾਮ ਨੂੰ ਇੱਕ ਸਵੇਰੇ ਜੀ। ਦੋ ਟੀਕਿਆਂ ਤੇ ਗੱਭਣ ਰਹਿ ਗਈ ਮੱਝ ਇਹ ਟ੍ਰੀਟਮੈਂਟ ਤੋਂ ਬਾਅਦ ਜੀ। ਜੇ ਆਪਾਂ ਠੇਕਾ ਕਰਦੇ ਉੱਥੇ ਫਾਰਮਰ ਦਾ ਨੁਕਸਾਨ ਹੋਣਾ ਹੀ ਸੀਗਾ, ਚਾਰ ਪੰਜ ਹਜ਼ਾਰ ਵਾਧੂ ਦਾ ਜਾਂਦਾ।
ਹਾਂਜੀ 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 ਹਾਂਜੀ। ਹਾਂਜੀ, ਜਾਂਦਾ ਜੀ, ਜਾਂਦਾ ਜੀ, ਜਾਂਦਾ।
ਹਾਂ, ਉਹਦਾ ਐਂ ਆ ਵੀ ਆਪਾਂ ਇਹਨੂੰ ਪੰਜਾਬ ਬਰੀਡ, ਹਰਿਆਣਾ ਬਰੀਡ ਜਿਹੜੀ ਮੰਨ ਲਓ ਵੀ ਪਸ਼ੂ ਮੱਝਾਂ ਆਪਾਂ ਲੈ ਕੇ ਆਉਂਦੇ ਸ਼ੌਂਕ ਨਾਲ ਪਾਲਦੇ ਹਾਂ। ਇੱਕ ਤਾਂ ਇੱਥੇ ਬੰਦੇ ਦਾ ਸ਼ੌਂਕ ਮਰ ਜਾਂਦਾ ਜੀ ਜਦੋਂ ਕਿਸੇ ਦਾ ਨਹੀਂ ਮੰਨ ਲਓ ਵੀ ਪਸ਼ੂ ਰਹਿੰਦਾ।
ਹਾਂਜੀ ਹਾਂਜੀ।
ਤੇ ਬਾਕੀ ਚੱਕਰ ਇਹ ਆ, ਆਪਾਂ ਮੇਨ ਗੱਲ ਵੀ ਜਿਹੜੇ ਕਾਟੂ ਮਾਲ 'ਚ ਪਸ਼ੂ ਜਾਂਦੇ ਆ ਉਹ ਤਕਰੀਬਨ ਇਲਾਜ ਹੋ ਗਿਆ ਜਾਂ ਵੀ ਕਿਵੇਂ ਮੰਨ ਲਓ ਟਰੀਟਮੈਂਟ ਦੀ ਘਾਟ ਹੋ ਗਈ। ਤਾਂ ਤਕਰੀਬਨ ਬਾਈ ਨੇ ਆਪਣੇ ਭਗਤੇ ਵਾਲੇ ਭਰਾਵਾਂ ਨੂੰ ਦੋ ਵਾਰੀ ਕਹਿਤਾ ਸੀਗਾ, ਕਿਸਮਤ ਚੰਗੀ ਸੀ ਇਹਦੀ ਮੱਝ ਦੀ ਵੀ ਉਹ ਨਹੀਂ ਆਏ।
ਵੀ ਮੈਂ ਆ ਨਿਰਮਲ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਹਾਂਜੀ, ਤੇ ਤਕਰੀਬਨ ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ ਵੀ ਕਿੰਨਾ ਕੁ ਰਿਸਪੌਂਸ ਮਿਲਿਆ ਜੀ?
ਨਹੀਂ ਨਹੀਂ, ਬਹੁਤ ਬਹੁਤ ਵਧੀਆ।
ਹਾਂ,
ਮੈਂ ਕਹਿੰਦਾ ਵੀ ਬਹੁਤ ਵਧੀਆ, ਤੁਸੀਂ ਜਿਹੜਾ ਕੋਈ ਇਹਨੂੰ ਇਹਦੀ ਜਾਨ ਬਚਾਤੀ ਤੁਸੀਂ।
ਤਕਰੀਬਨ ਜੇ ਕਿਸੇ ਮੇਰੇ ਭਰਾ ਦਾ ਪਸ਼ੂ ਰਿਪੀਟਰ ਆ ਤਾਂ ਆਪਾਂ ਮੰਨ ਲਿਆ ਆਪਣੇ ਨਾਲ ਸੰਪਰਕ ਕਰਿਓ। ਆਪਣਾ ਨਾਮ ਨਿਰਮਲ ਸਿੰਘ ਭੁੱਲਰ, ਪਿੰਡ ਗੋਬਿੰਦਪੁਰਾ ਜੀ, ਡਿਸਟ੍ਰਿਕਟ ਬਠਿੰਡਾ, ਤੇ ਆਪਣਾ ਮੋਬਾਈਲ ਨੰਬਰ ਹੈਗਾ ਚੁਰਾਨਵੇਂ ਛੇ ਇਕੱਤੀ ਅਠੱਤੀ ਛੇ ਇਕਤਾਲੀ ਜੀ। ਆਪਣੇ ਕੋਲੇ ਸੀ I R B ਦਾ ਸੰਤਾਲੀ ਜ਼ੀਰੋ ਪੰਜ ਜੀ, ਤਰਤਾਲੀ ਚੁਰੰਜਾ ਸੀ I R B ਦਾ ਜੀ। ਤੇ ਆਪਣੇ ਕੋਲੇ ਤਕਰੀਬਨ ਸਾਰੇ ਟੀਕੇ ਹੁੰਦੇ ਜੀ ਅਵੇਲੇਬਲ। ਬਜਰੰਗੀ ਲਜਵਾਨਾ ਹੋ ਗਿਆ ਜੀ, ਕੋਹੀਨੂਰ ਹੋ ਗਿਆ, ਨਵਾਬ ਹੋ ਗਿਆ, ਬਤਾਬ ਹੋ ਗਿਆ ਜੀ, ਅਰਜਨ ਕੁੰਗੜ ਹੋ ਗਿਆ। ਮੱਝਾਂ ਦੇ ਵਿੱਚ ਨੀਲੀ ਰਾਵੀ ਦੇ ਵਿੱਚ ਅਰਜਨ ਹੋ ਗਿਆ ਜੀ, ਲਾਹੌਰੀ ਹੋ ਗਿਆ, ਅਜੂਬਾ ਹੋ ਗਿਆ ਜੀ, ਪੰਜ ਸੌ ਸੱਤ ਹੋ ਗਏ। ਤਕਰੀਬਨ ਚੰਗੀ ਨਸਲ ਦੇ ਚੰਗੀ ਬਰੀਡ ਦੇ ਟੀਕੇ ਭਰਾਉਣ ਲਈ ਆਪਣੇ ਨਾਲ ਸੰਪਰਕ ਕਰਿਓ ਜੀ। ਤੇ ਬਾਕੀ ਰਿਪੀਟਰ ਪਸ਼ੂਆਂ ਦਾ ਆਪਣੇ ਕੋਲੇ ਮੱਝ ਖੜੀ ਆ, ਤਿੰਨ ਸਾਲ ਤੋਂ ਸੀ, ਇਦੋਂ ਮੰਨ ਲਓ ਵੀ ਉੱਤੇ ਤਾਂ ਕੋਈ ਵੇਟ ਨਹੀਂ ਕਰਦਾ ਭਰਾ ਆਪਣਾ। ਤੇ ਰਿਪੀਟਰ ਪਸ਼ੂਆਂ ਵਾਲੇ ਭਰਾ ਆਪਣੇ ਨਾਲ ਸੰਪਰਕ ਕਰਿਓ, doctor Nirmal Singh Bhullar. Mobile number ਫੇਰ ਆਪਾਂ ਦੂਜੀ ਵਾਰ ਨੋਟ ਕਰਵਾ ਦਿੰਦੇ, ਚੁਰਾਨਵੇਂ ਛੇ ਇਕੱਤੀ ਅਠੱਤੀ ਛੇ ਇਕਤਾਲੀ ਆਪਣਾ ਫੋਨ ਨੰਬਰ ਹੈ ਜੀ। ਆਪਾਂ ਫਾਰਮਰ ਨਾਲ, ਕਿਸਾਨ ਭਰਾ ਨਾਲ ਆਪਣੇ ਨਾਲ ਗੱਲ ਕਰੀਏ ਜੀ। ਤੇ ਬਾਈ ਦਾ ਬਹੁਤ ਵਧੀਆ ਮੰਨ ਲਓ ਆਪਾਂ ਨੂੰ ਉਹ ਧੰਨਵਾਦ ਕੀਤਾ ਬਾਈ ਨੇ। ਤੇ ਮੋਬਾਈਲ ਨੰਬਰ ਆਪਣਾ ਸਕਰੀਨ ਤੇ ਚੱਲੀ ਜਾਂਦਾ ਜੀ। ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ।